ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸਾਡੇ YouTube ਚੈਨਲ ਤੇ ਮੈਂ ਦਵਾਈ ਵਿੱਚ ਕੰਮ ਕਰਦਾ ਸੀ ਹਰ ਮਹੀਨੇ ਕੋਈ ਨਾ ਕੋਈ ਅਣਪਛਾਤਾ ਵਿਅਕਤੀ ਮੇਰੀ ਪਤਨੀ ਨੂੰ ਲੱਖਾਂ ਰੁਪਏ ਦੇ ਜਾਂਦਾ ਕਹਿੰਦਾ ਕਿ ਇਹ ਪੈਸੇ ਤੇਰੇ ਪਤੀ ਨੇ ਭੇਜੇ ਨੇ ਜਦੋਂ ਮੇਰੀ ਪਤਨੀ ਮੈਨੂੰ ਫੋਨ ਕਰਕੇ ਦੱਸਦੀ ਤਾਂ ਮੈਂ ਫਿਕਰ ਵਿੱਚ ਪੈ ਜਾਂਦਾ ਕਿਉਂਕਿ ਮੈਂ ਆਪਣੀ ਪਤਨੀ ਨੂੰ ਪਿਛਲੇ 1 ਸਾਲ ਤੋਂ ਕੋਈ ਵੀ ਪੈਸਾ ਨਹੀਂ ਭੇਜਿਆ ਮੇਰੇ ਕੋਲ ਤਾਂ ਕੋਈ ਨੌਕਰੀ ਵੀ ਨਹੀਂ ਸੀ ਕੋਈ ਵੀ ਮੈਨੂੰ ਕੰਮ ਨਹੀਂ ਮਿਲ ਰਿਹਾ ਸੀ ਇਸ ਵਾਰ ਉਸ ਆਦਮੀ ਨੇ ਮੇਰੀ ਪਤਨੀ ਨੂੰ 50 ਲੱਖ ਰੁਪਏ ਦਿੱਤੇ ਤਾਂ ਮੇਰੀ ਪਤਨੀ ਨੇ ਨਵਾਂ ਘਰ ਖਰੀਦ ਲਿਆ ਜਦੋਂ ਮੇਰੀ ਪਤਨੀ ਨੇ ਵੀਡੀਓ ਕਾਲ ਕਰਕੇ ਮੈਨੂੰ ਉਹ ਘਰ ਦਿਖਾਇਆ ਤਾਂ ਮੈਂ ਉਸੇ ਸਮੇਂ ਵਾਪਸ ਇੰਡੀਆ ਆ ਗਿਆ ਪਰ ਮੇਰਾ ਦਿਲ ਕੰਬ ਗਿਆ ਜਦੋਂ ਉਹ ਆਦਮੀ ਮੇਰਾ ਨਾਮ ਰਣਜੀਤ ਸਿੰਘ ਹੈ ਮੇਰੇ ਪਿਤਾ ਜੀ ਮਕੈਨਿਕ ਸਨ ਤੇ ਬਿਲਡਿੰਗਾਂ ਦਾ ਕੰਮ ਕਰਦੇ ਸੀ ਇੱਕ ਵਾਰ ਉਹ ਕਿਸੇ ਘਰੇਲੂ ਕੰਮ ਕਰਦੇ ਸਮੇਂ ਤਿਲਕ ਕੇ ਡਿੱਗ ਪਏ ਤੇ ਉਹਨਾਂ ਦੀ ਲਤ ਟੁੱਟ ਗਈ ਕੁਝ ਸਮੇਂ ਲਈ ਕੰਮ ਬਿਲਕੁਲ ਬੰਦ ਹੋ ਗਿਆ ਤੇ ਮੇਰੀ ਸਾਰੀ ਬਚਤ ਪਾਪਾ ਦੇ ਇਲਾਜ ਤੇ ਖਰਚ ਹੋ ਗਈ ਜਿਸ ਕਾਰਨ ਘਰ ਵਿੱਚ ਭੁੱਖ ਮਰੀ ਦੀ ਸਥਿਤੀ ਬਣ ਗਈ ਜਿਵੇਂ ਹੀ ਮੈਂ ਹੋਸ਼ ਸੰਭਾਲੀ ਮੈਂ ਆਪਣੇ ਪਿਤਾ ਜੀ ਦੀ ਮਦਦ ਕਰਨ ਦੇ ਇਰਾਦੇ ਨਾਲ ਛੋਟੇ ਮੋਟੇ ਕੰਮ ਕਰਨੇ ਸ਼ੁਰੂ ਕਰ ਦਿੱਤੇ ਜਦੋਂ ਪਾਪਾ ਜੀ ਦੀ ਸਿਹਤ ਵਿੱਚ ਸੁਧਾਰ ਹੋ ਗਿਆ ਤਾਂ ਉਹਨਾਂ ਨੇ ਦੁਬਾਰਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਪਰ ਹਾਲਾਤ ਪਹਿਲਾਂ ਵਰਗੇ ਨਾ ਰਹੇ ਇਸ ਲਈ ਉਹ ਦੁਆਰਾ ਕਰਦੇ ਹਾਲਾਤਾਂ ਨੂੰ ਸੰਭਾਲਣ ਦੇ ਯੋਗ ਨਹੀਂ ਸੀ ਪਰ ਹੁਣ ਮੈਂ ਜਵਾਨ ਸੀ ਆਪਣੇ ਪੈਰਾਂ ਤੇ ਖੜਾ ਹੋਣ ਦੇ ਕਾਬਲ ਸੀ ਮੈਂ ਇੰਨਾ ਕਮਾ ਸਕਦਾ ਸੀ ਕਿ ਘਰ ਵਿੱਚ ਖਾਣ ਪੀਣ ਦਾ ਇੰਤਜ਼ਾਮ ਹੋਣ ਲੱਗਾ ਹੁਣ ਭੁੱਖ ਦੀ ਤਾਂ ਕੋਈ ਸਮੱਸਿਆ ਨਹੀਂ ਸੀ ਮੇਰੀ ਮਾਂ ਨੇ ਮੇਰਾ ਵਿਆਹ ਆਪਣੇ ਦੋਸਤ ਦੀ ਧੀ ਨਾਲ ਕਰਵਾ ਦਿੱਤਾ ਮੇਰੀ ਪਤਨੀ ਮੇਰੇ ਤੋਂ ਉਮਰ ਵਿੱਚ ਕਾਫੀ ਛੋਟੀ ਸੀ ਪਰ ਬਹੁਤ ਹੀ ਹੁਸ਼ਿਆਰ ਤੇ ਸੋਹਣੀ ਸੀ ਵਿਆਹ ਦੇ ਕੁਝ ਦਿਨਾਂ ਵਿੱਚ ਹੀ ਉਸ ਨੇ ਪੂਰਾ ਘਰ ਸੰਭਾਲ ਲਿਆ ਹੁਣ ਮੈਂ ਵੀ ਦੋ ਤਿੰਨ ਥਾਵਾਂ ਤੇ ਕੰਮ ਕਰਨ ਲੱਗਾ ਸੀ ਤਾਂ ਜੋ ਕਰਦੇ ਹਾਲਾਤ ਕੁਝ ਚੰਗੇ ਬਣ ਸਕਣ ਵਿਆਹ ਦਾ ਕੁਝ ਸਮਾਂ ਇਦਾਂ ਹੀ ਹੱਸਦਿਆਂ ਖੇਡਦਿਆਂ ਗੁਜ਼ਰ ਗਿਆ ਸਾਡੇ ਦੋ ਜੁੜਮਾ ਪੁੱਤ ਵੀ ਸੰਤੇ ਉਹਨਾਂ ਦੇ ਆਉਣ ਤੋਂ ਬਾਅਦ ਘਰ ਦੇ ਸਾਰੇ ਲੋਕ ਰੁੱਝ ਗਏ ਉਹਨਾਂ ਦੇ ਛੋਟੇ ਛੋਟੇ ਸ਼ਰਾਰਤਾਂ ਕਰਨ ਵਾਲੇ ਬੱਚਿਆਂ ਨਾਲ ਘਰ ਦਾ ਮਾਹੌਲ ਵਧੀਆ ਹੋ ਗਿਆ ਫਿਰ ਹਾਲਾਤਾਂ ਨੇ ਮੋੜ ਲਿਆ ਮੇਰੇ ਪਿਤਾ ਜੀ ਨੂੰ ਇੱਕ ਵੱਡੇ ਘਰ ਦਾ ਪ੍ਰੋਜੈਕਟ ਤਿਆਰ ਕਰਨ ਦਾ ਕੰਮ ਮਿਲ ਗਿਆ ਪਰ ਸਾਨੂੰ ਨਹੀਂ ਪਤਾ ਸੀ ਕਿ ਇਹ ਵੱਡਾ ਕੰਮ ਮੇਰੇ ਪਿਤਾ ਜੀ ਨੂੰ ਐਨੀ ਸ਼ਰਮ ਤੇ ਬਦਨਾਮੀ ਦੇਵੇਗਾ ਕਿ ਸਾਡਾ ਆਪਣਾ ਬਸ ਦਾ ਬਸ ਦਾ ਘਰ ਉੱਜੜ ਜਾਵੇਗਾ ਅਸੀਂ ਦੁਬਾਰਾ ਸੰਭਲ ਨਹੀਂ ਸਕਾਂਗੇ ਪਾਪਾ ਘਰ ਬਣਾਉਣ ਵਿੱਚ ਰੁੱਝ ਗਏ ਤੇ ਪਹਿਲਾਂ ਨਾਲੋਂ ਜ਼ਿਆਦਾ ਲਗਨ ਅਤੇ ਮਿਹਨਤ ਨਾਲ ਕੰਮ ਕਰਨ ਲੱਗੇ ਪਰ ਇੱਕ ਦਿਨ ਉਹਨਾਂ ਤੋਂ ਗਲਤੀ ਹੋ ਗਈ ਜਿਸ ਕਰਕੇ ਉਹਨਾਂ ਦੀ ਸਾਰੀ ਮਿਹਨਤ ਬਰਬਾਦ ਹੋ ਗਈ। ਲਗਭਗ 1 ਮਹੀਨੇ ਦੀ ਮਿਹਨਤ ਤੋਂ ਬਾਅਦ ਪਾਪਾ ਜੀ ਨੇ ਉਸ ਘਰ ਦਾ ਨਕਸ਼ਾ ਤਿਆਰ ਕਰ ਲਿਆ। ਉਸ ਘਰ ਦੇ 2-3 ਦਰਵਾਜ਼ੇ ਦੂਜੇ ਪਾਸੇ ਬਣੇ ਪੋਰਸ਼ਨ ਵੱਲ ਖੁੱਲਦੇ ਸਨ ਤੇ ਉਸ ਹਿੱਸੇ ਵਿੱਚ ਘਰ ਦਾ ਮਾਲਕ ਰਹਿੰਦਾ ਸੀ। ਉਹ ਆਪਣੇ ਪੁੱਤਰ ਲਈ ਨਵਾਂ ਮਕਾਨ ਬਣਾ ਰਿਹਾ ਸੀ ਕਿਉਂਕਿ ਉਸਨੇ ਆਪਣੇ ਪੁੱਤਰ ਦਾ ਵਿਆਹ ਕਰਨਾ ਸੀ। ਬੇਟੇ ਦੇ ਵਿਆਹ ਦੇ ਨਾਲ ਨਾਲ ਉਹ ਆਪਣੀ ਧੀ ਦਾ ਵੀ ਵਿਆਹ ਕਰ ਰਿਹਾ ਸੀ। ਉਹ ਬਹੁਤ ਹੀ ਅਮੀਰ ਪਰਿਵਾਰ ਸੀ। ਉਹਨਾਂ ਕੋਲ ਬਹੁਤ ਸਾਰਾ ਪੈਸਾ ਸੀ। ਨਵੇਂ ਘਰ ਵਿੱਚ ਬਹੁਤ ਸਾਰਾ ਪੈਸਾ ਲੱਗ ਰਿਹਾ ਸੀ। ਪਾਪਾ ਜੀ ਨੂੰ ਵੀ ਇਹ ਆਸ ਸੀ ਕਿ ਇਸ ਕੰਮ ਵਿੱਚ ਉਹਨਾਂ ਨੂੰ ਚੰਗੀ ਰਕਮ ਦੀ ਬੱਚਤ ਹੋਵੇਗੀ। ਉਹ ਹਰ ਰੋਜ਼ ਮੰਮੀ ਨੂੰ ਕਹਿੰਦੇ ਸੀ, ਜੇਕਰ ਇਸ ਕੰਮ ਤੋਂ ਪੈਸੇ ਬਚ ਜਾਣਗੇ ਤਾਂ ਮੈਂ ਆਪਣੇ ਪੋਤਰਿਆਂ ਤੇ ਨਾਂਤੇ ਬੈਂਕ ਵਿੱਚ ਜਮਾ ਕਰਵਾ ਦੇਵਾਂਗਾ। ਉਹਨਾਂ ਦੇ ਭਵਿੱਖ ਵਿੱਚ ਫਾਇਦਾ ਹੋਵੇਗਾ। ਪਾਪਾ ਅਕਸਰ ਦੇਰ ਰਾਤ ਇਕੱਲੇ ਕੰਮ ਕਰਦੇ ਰਹਿੰਦੇ ਸੀ ਇੱਕ ਦਿਨ ਪਿਤਾ ਜੀ ਹੋਰ ਮਜ਼ਦੂਰਾਂ ਨਾਲ ਕੰਮ ਕਰ ਰਹੇ ਸੀ ਘਰ ਦੇ ਮਾਲਕ ਨੇ ਆ ਕੇ ਕਿਹਾ ਕਿ ਘਰ ਦੇ ਸਾਰੇ ਮੈਂਬਰ ਐਮਰਜੈਂਸੀ ਕਾਰਨ ਕਿਤੇ ਜਾ ਰਹੇ ਨੇ ਉਹਨਾਂ ਨੇ ਪਾਪਾ ਨੂੰ ਕਿਹਾ ਕਿ ਉਹਨਾਂ ਦੇ ਮਜ਼ਦੂਰ ਜੇਕਰ ਚਾਹਣ ਤਾਂ ਆਪਣਾ ਕੰਮ ਛੱਡ ਕੇ ਜਾ ਸਕਦੇ ਨੇ ਕਿਉਂਕਿ ਉਹਨਾਂ ਦੀ ਵਾਪਸੀ ਦਾ ਕੋਈ ਪਤਾ ਨਹੀਂ ਪਾਪਾ ਜੀ ਨੇ ਵੇਖਿਆ ਕਿ ਹਲੇ ਪੂਰਾ ਦਿਨ ਬਾਕੀ ਸੀ ਪਾਪਾ ਲਾਲ ਵਿੱਚ ਆ ਗਏ। ਉਹਨਾਂ ਨੇ ਸੋਚਿਆ ਦਿਨ ਖਰਾਬ ਕਰਨ ਨਾਲੋਂ ਚੰਗਾ ਹੈ ਉਹ ਕੰਮ ਹੀ ਕਰਦੇ ਰਹਿਣ। ਪਾਪਾ ਨੇ ਘਰ ਦੇ ਮਾਲਕ ਨੂੰ ਕਿਹਾ ਕਿ ਉਹ ਆਰਾਮ ਨਾਲ ਆਪਣਾ ਘਰ ਬੰਦ ਕਰਕੇ ਚਲੇ ਜਾਣ। ਮੈਂ ਆਪਣਾ ਕੰਮ ਪੂਰਾ ਕਰਕੇ ਹੀ ਵਾਪਸ ਜਾਵਾਂਗਾ। ਘਰ ਦੇ ਮਾਲਕ ਨੇ ਸਿਰ ਹਿਲਾਇਆ ਤੇ ਉਹ ਆਪਣਾ ਘਰ ਬੰਦ ਕਰਕੇ ਚਲੇ ਗਏ। ਉਸ ਦਿਨ ਮਜ਼ਦੂਰ ਵੀ ਵੇਲੇ ਹੋ ਕੇ ਸ਼ਾਮ ਨੂੰ ਸਮੇਂ ਸਿਰ ਚਲੇ ਗਏ ਤੇ ਪਿਤਾ ਜੀ ਇਕੱਲੇ ਕੰਮ ਵਿੱਚ ਰੁੱਝੇ ਰਹੇ। ਸਮਾਪੂਰ ਹੋਣ ਤੇ ਪਿਤਾ ਜੀ ਵੀ ਗੇਟ ਨੂੰ ਜਿੰਦਰਾ ਲਗਾ ਕੇ ਘਰ ਆ ਗਏ ਉਸ ਰਾਤ ਉਹ ਬਹੁਤ ਖੁਸ਼ ਸਨ ਕਿ ਕੰਮ ਜਲਦੀ ਖਤਮ ਹੋ ਗਿਆ ਉਹਨਾਂ ਨੂੰ ਪੈਸੇ ਮਿਲ ਜਾਣਗੇ ਸਾਡੇ ਇੱਥੇ ਤੀਜੇ ਬੱਚੇ ਦਾ ਵੀ ਕੁਝ ਦਿਨਾਂ ਵਿੱਚ ਜਨਮ ਹੋਣ ਵਾਲਾ ਸੀ ਦੇਰ ਰਾਤ ਤੱਕ ਘਰ ਦੇ ਸਾਰੇ ਮੈਂਬਰ ਬੈਠੇ ਨਿੱਕੇ ਮਹਿਮਾਨ ਦੇ ਆਉਣ ਵਾਲੇ ਗੱਲਾਂ ਕਰ ਰਹੇ ਸੀ ਫਿਰ ਪਿਤਾ ਜੀ ਵੀ ਥੱਕ ਕੇ ਸੌਂ ਗਏ ਅਗਲੀ ਸਵੇਰ ਕਿਸੇ ਨੇ ਦਰਵਾਜ਼ਾ ਖੜਕਾਉਣ ਕਾਰਨ ਸਾਡੀ ਅੱਖ ਖੁੱਲ ਗਈ ਅਸੀਂ ਸਾਰੇ ਕਬਰਹਾ ਕੇ ਉੱਠੇ ਜਦੋਂ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਮੈਂ ਹੈਰਾਨ ਰਹਿ ਗਿਆ ਕਿਉਂਕਿ ਸਾਹਮਣੇ ਪੁਲਿਸ ਖੜੀ ਸੀ ਉਹਨਾਂ ਨੇ ਪਿਤਾ ਜੀ ਨੂੰ ਪੁੱਛਿਆ ਇਸੇ ਦੌਰਾਨ ਪਿਤਾ ਜੀ ਵੀ ਦਰਵਾਜ਼ੇ ਤੇ ਆ ਗਏ ਜਦੋਂ ਪਾਪਾ ਨੇ ਉਹਨਾਂ ਦੇ ਸਵਾਲ ਤੇ ਆਪਣੀ ਜਾਨ ਪਛਾਣ ਕਰਵਾਈ ਤਾਂ ਉਹਨਾਂ ਨੇ ਕਿਹਾ ਕਿ ਤੁਹਾਨੂੰ ਸਾਡੇ ਨਾਲ ਥਾਣੇ ਚੱਲਣਾ ਪਵੇਗਾ ਅਸੀਂ ਸਾਰੇ ਪਰਿਵਾਰਕ ਮੈਂਬਰ ਇਸ ਗੱਲ ਤੋਂ ਕਬਰਾ ਗਏ ਜਦੋਂ ਮੈਂ ਘਬਰਾਏ ਹੋਏ ਨੇ ਉਹਨਾਂ ਨੂੰ ਪੁੱਛਿਆ ਤਾਂ ਉਹਨਾਂ ਨੇ ਮੇਰੇ ਵੱਲ ਵੇਖਿਆ ਤੇ ਫਿਰ ਉਹਨਾਂ ਦੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਿਆ ਅਸੀਂ ਪਾਪਾ ਦੀ ਗਲਤੀ ਜਾਣਨ ਤੋਂ ਪਹਿਲਾਂ ਹੀ ਸਾਰੇ ਡੂੰਗੇ ਸਦਮੇ ਵਿੱਚ ਆ ਗਏ ਜੇਕਰ ਪੁਲਿਸ ਨੇ ਕਿਸੇ ਇਲਜ਼ਾਮ ਵਿੱਚ ਪਿਤਾ ਜੀ ਨੂੰ ਅੰਦਰ ਕਰ ਦਿੱਤਾ ਤਾਂ ਪੁਲਿਸ ਤੋਂ ਛੁਟਕਾਰਾ ਪਾਉਣਾ ਔਖਾ ਹੋ ਜਾਵੇਗਾ ਪਾਪਾ ਦੇ ਵਾਰ-ਵਾਰ ਪੁੱਛਣ ਤੇ ਪੁਲਿਸ ਵਾਲਿਆਂ ਨੇ ਦੱਸਿਆ ਕਿ ਜਿਸ ਘਰ ਨੂੰ ਪਾਪਾ ਬਣਾ ਰਹੇ ਸਨ ਉਸ ਘਰ ਵਿੱਚੋਂ ਕਾਫੀ ਮਾਤਰਾ ਵਿੱਚ ਸੋਨਾ ਤੇ ਨਗਦੀ ਚੋਰੀ ਹੋ ਗਈ ਹੈ। ਉਹਨਾਂ ਨੇ ਦੱਸਿਆ ਕਿ ਚੋਰ ਨਵੇਂ ਬਣੇ ਮਕਾਨ ਤੇ ਪੁਰਾਣੇ ਪੋਰਸ਼ਨ ਵਾਲੇ ਦਰਵਾਜ਼ੇ ਦਾ ਤਾਲਾ ਤੋੜ ਕੇ ਅੰਦਰ ਦਾਖਲ ਹੋਏ ਹਨ। ਉਹ ਸਾਰਾ ਸਮਾਨ ਚੋਰੀ ਕਰਕੇ ਲੈ ਗਏ। ਪਰਿਵਾਰਕ ਮੈਂਬਰਾਂ ਨੇ ਸਾਰਾ ਸ਼ੱਕ ਪਿਤਾ ਜੀ ਅਤੇ ਉਸਦੇ ਨਾਲ ਕੰਮ ਕਰਨ ਵਾਲੇ ਮਜ਼ਦੂਰਾਂ ਤੇ ਕੀਤਾ ਹੈ। ਇਸ ਮਕਾਨ ਦੇ ਮਾਲਕ ਨੇ ਪੁਲਿਸ ਨੂੰ ਦੱਸਿਆ ਸੀ ਕਿ ਮਕੈਨਿਕ ਅਤੇ ਮਜ਼ਦੂਰ ਸਾਰਾ ਦਿਨ ਘਰ ਵਿੱਚ ਘੁੰਮਦੇ ਰਹਿੰਦੇ ਸੀ ਤੇ ਹਰ ਇੱਕ ਚੀਜ਼ ਨੂੰ ਦੇਖਦੇ ਰਹਿੰਦੇ ਜਦੋਂ ਉਹ ਐਮਰਜੈਂਸੀ ਵਿੱਚ ਘਰੋਂ ਗਏ ਤਾਂ ਮਜ਼ਦੂਰ ਅਤੇ ਮਕੈਨਿਕ ਮੌਕਾ ਵੇਖ ਕੇ ਉੱਥੇ ਰੁਕ ਗਏ ਸਾਡੇ ਜਾਣ ਤੋਂ ਬਾਅਦ ਉਹਨਾਂ ਨੇ ਆਸਾਨੀ ਨਾਲ ਚੋਰੀ ਕਰ ਲਈ ਪਾਪਾ ਸੋਹਾ ਖਾ ਰਹੇ ਸਨ ਕਿ ਇਹ ਸਭ ਨਿਰਾਲ ਇਲਜ਼ਾਮ ਹੈ ਮੈਂ ਉਸ ਘਰ ਦਾ ਇੱਕ ਰੁਪਈਆ ਵੀ ਨਹੀਂ ਚੱਕਿਆ ਮੈਂ ਮੇਰੇ ਪਿਤਾ ਜੀ ਦੇ ਦੱਸਣ ਤੋਂ ਪਹਿਲਾਂ ਹੀ ਜਾਣਦਾ ਸੀ ਕਿ ਮੇਰੇ ਪਾਪਾ ਜੀ ਨੇ ਔਖੇ ਸਮੇਂ ਵਿੱਚ ਬੜੀ ਮਿਹਨਤ ਤੋਂ ਕੰਮ ਲਿਆ ਸੀ ਮਿਹਨਤ ਮਜ਼ਦੂਰੀ ਕੀਤੀ ਸੀ ਪਰ ਉਸਨੇ ਕੋਈ ਗਲਤ ਕੰਮ ਨਹੀਂ ਕੀਤਾ ਸੀ ਇਸ ਲਈ ਜਦੋਂ ਉਹ ਚੋਰੀ ਕਰਨ ਬਾਰੇ ਸੋਚ ਵੀ ਨਹੀਂ ਸਕਦੇ ਸੀ ਕਈ ਵਾਰ ਤਾਂ ਅਸੀਂ ਪਾਣੀ ਪੀ ਕੇ ਹੀ ਸੌਂ ਜਾਂਦੇ ਸੀ ਕਿਉਂਕਿ ਘਰ ਵਿੱਚ ਖਾਣਾ ਖਾਣ ਲਈ ਆਟਾ ਜਾਂ ਸਬਜ਼ੀ ਵੀ ਨਹੀਂ ਹੁੰਦੀ ਸੀ ਪਹਿਲਾਂ ਉਹਨਾਂ ਨੇ ਕਦੇ ਗੁਨਾਹ ਨਹੀਂ ਕੀਤਾ ਸੀ ਤਾਂ ਹੁਣ ਪਿਤਾ ਜੀ ਨੂੰ ਕੀ ਲੋੜ ਪਈ ਸੀ ਚੋਰੀ ਕਰਨ ਦੀ ਕਿਉਂਕਿ ਹੁਣ ਤਾਂ ਸਾਡੇ ਹਾਲਾਤ ਬਹੁਤ ਬਦਲ ਗਏ ਨੇ ਫਿਰ ਪੁਲਿਸ ਵਾਲਿਆਂ ਨੇ ਸਾਡੇ ਪੂਰੇ ਘਰ ਦੀ ਤਲਾਸ਼ੀ ਲਈ ਤੇ ਚੋਰੀ ਹੋਏ ਸਮਾਨ ਦੀ ਤਲਾਸ਼ ਸ਼ੁਰੂ ਕਰ ਦਿੱਤੀ ਘਰ ਘਰ ਵਿੱਚ ਸੋਨੇ ਦੀ ਇੱਕ ਅੰਗੂਠੀ ਵੀ ਮੌਜੂਦ ਨਹੀਂ ਸੀ ਜਦੋਂ ਪੁਲਿਸ ਵਾਲਿਆਂ ਨੂੰ ਕੁਝ ਨਾ ਮਿਲਿਆ ਤਾਂ ਉਹਨਾਂ ਨੇ ਮੇਰੇ ਪਿਤਾ ਜੀ ਨੂੰ ਗ੍ਰਿਫਤਾਰ ਕਰ ਲਿਆ ਉਹ ਮੇਰੇ ਪਿਤਾ ਜੀ ਨੂੰ ਕਾਲਰ ਤੋਂ ਫੜ ਕੇ ਕੜੀਸ ਦੇ ਹੋਏ ਉੱਥੋਂ ਲੈ ਗਏ ਉਹ ਦ੍ਰਿਸ਼ ਮੇਰੀਆਂ ਅੱਖਾਂ ਲਈ ਸਭ ਤੋਂ ਦਰਦਨਾਕ ਦ੍ਰਿਸ਼ ਸੀ ਮੈਨੂੰ ਅਜਿਹੀ ਤਕਲੀਫ ਤਾਂ ਉਦੋਂ ਵੀ ਨਹੀਂ ਹੋਈ ਸੀ ਜਦੋਂ ਪਾਪਾ ਜੀ ਦਾ ਐਕਸੀਡੈਂਟ ਹੋਇਆ ਸੀ ਤੇ ਉਹਨਾਂ ਦੀ ਲੱਤ ਟੁੱਟ ਗਈ ਸੀ ਉਹਨਾਂ ਨੂੰ ਮੈਂ ਖੂਨ ਨਾਲ ਲੱਥਪੱਥ ਹਸਪਤਾਲ ਲੈ ਕੇ ਗਿਆ ਸੀ ਪਿਤਾ ਜੀ ਨੂੰ ਮੇਰੇ ਘਰ ਤੋਂ ਬਾਹਰ ਨਿਕਲਦੇ ਸਮੇਂ ਬੜੇ ਸਤਕਾਰ ਨਾਲ ਹੱਥ ਫੜ ਕੇ ਬਾਹਰ ਤੱਕ ਲੈ ਜਾਂਦਾ ਸੀ ਅੱਜ ਮੇਰੇ ਉਸੇ ਪਿਤਾ ਜੀ ਨੂੰ ਮੇਰੀਆਂ ਅੱਖਾਂ ਦੇ ਸਾਹਮਣੇ ਬੇਰਹਿਮੀ ਨਾਲ ਕਸੀਟਿਆ ਗਿਆ ਸਾਡੇ ਕਾਨੂੰਨ ਅਤੇ ਸਮਾਜ ਵਿੱਚ ਸਿਰਫ ਪੈਸੇ ਦੀ ਹੀ ਇੱਜ਼ਤ ਹੁੰਦੀ ਹੈ ਇੱਥੇ ਉਮਰ ਦਾ ਕੋਈ ਸਨਮਾਨ ਨਹੀਂ ਹੁੰਦਾ ਤੇ ਸ਼ਾਇਦ ਇਹੀ ਕਾਰਨ ਹੈ ਕਿ ਸਾਡਾ ਦੇਸ਼ ਕਦੇ ਵੀ ਤਰੱਕੀ ਨਹੀਂ ਕਰ ਸਕਿਆ ਇੱਥੇ ਗਰੀਬਾਂ ਨਾਲ ਉਹਨਾਂ ਦਾ ਜੁਰਮ ਸਾਬਤ ਕਰਨ ਤੋਂ ਪਹਿਲਾਂ ਹੀ ਅਪਰਾਧੀਆਂ ਵਾਂਗ ਸਲੂਕ ਕੀਤਾ ਜਾਂਦਾ ਹੈ ਮੇਰੀ ਮਾਂ ਰੋ ਰਹੀ ਸੀ ਮੇਰੇ ਬੱਚੇ ਵੀ ਡਰੇ ਹੋਏ ਸੀ ਮੇਰੀ ਪਤਨੀ ਆਪਣੇ ਭਾਰੀ ਸਰੀਰ ਨਾਲ ਮੇਰੀ ਡਰੀ ਹੋਈ ਮਾਂ ਨੂੰ ਸੰਭਾਲ ਰਹੀ ਸੀ ਮੈਂ ਆਪਣੀ ਮਾਂ ਨੂੰ ਦਿਲਾਸਾ ਦਿੱਤਾ ਤੇ ਦਰਵਾਜ਼ਾ ਬੰਦ ਕਰਨ ਲਈ ਕਿਹਾ ਮੈਂ ਘਰੋਂ ਸਿੱਧਾ ਠਾਣੇ ਗਿਆ ਮੈਂ ਆਪਣੇ ਪਿਤਾ ਜੀ ਨੂੰ ਮਿਲਣ ਦੀ ਬਹੁਤ ਕੋਸ਼ਿਸ਼ ਕੀਤੀ ਪਰ ਮੈਨੂੰ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ ਕਾਫੀ ਭੱਜ ਦੌੜ ਤੋਂ ਬਾਅਦ ਮੈਨੂੰ ਮੇਰੇ ਇੱਕ ਦੋਸਤ ਨੇ ਦੱਸਿਆ ਕਿ ਉਸ ਦਾ ਪ੍ਰਾਠਾਣੇ ਵਿੱਚ ਛੋਟਾ ਕਾਂਸਟੇਬਲ ਹੈ ਉਹ ਇਸ ਸਬੰਧ ਵਿੱਚ ਮੇਰੀ ਮਦਦ ਤਾਂ ਨਹੀਂ ਕਰ ਸਕਦਾ ਪਰ ਮੇਰੇ ਪਿਤਾ ਜੀ ਬਾਰੇ ਪਤਾ ਕਰਕੇ ਮੈਨੂੰ ਦੱਸ ਸਕਦਾ ਉਸਨੇ ਹੀ ਮੈਨੂੰ ਦੱਸਿਆ ਸੀ ਕਿ ਪਾਪਾ ਜੀ ਵਾਂਗ ਹੋਰ ਮਜ਼ਦੂਰਾਂ ਨੂੰ ਵੀ ਖਾਲੀ ਹੱਥ ਠਾਣੇ ਲਿਆਂਦਾ ਗਿਆ ਸਾਰਿਆਂ ਨੇ ਇਹੀ ਬਿਆਨ ਦਿੱਤਾ ਕਿ ਉਹ ਜਲਦੀ ਕੰਮ ਬੁਖਾ ਕੇ ਉਥੋਂ ਚਲੇ ਗਏ ਸੀ ਥੋੜੀ ਜਹੀ ਪੁੱਛਗਿੱਛ ਤੋਂ ਬਾਅਦ ਉਹਨਾਂ ਨੂੰ ਤਾਂ ਛੱਡ ਦਿੱਤਾ ਗਿਆ ਤੇ ਚੋਰੀ ਦਾ ਸਾਰਾ ਇਲਜ਼ਾਮ ਮੇਰੇ ਪਿਤਾ ਜੀ ਤੇ ਆ ਗਿਆ ਪਾਪਾ ਨੂੰ ਸਜ਼ਾ ਮਿਲ ਗਈ। ਉਹ ਘਰ ਦੇ ਮਾਲਕ ਨੇ ਕਿਹਾ ਕਿ ਜਦੋਂ ਤੱਕ ਪਾਪਾ ਉਸ ਦਾ ਸੋਨਾ ਤੇ ਪੈਸੇ ਵਾਪਸ ਨਹੀਂ ਕਰ ਦਿੰਦੇ, ਉਦੋਂ ਤੱਕ ਉਸ ਨੂੰ ਜੇਲ੍ਹ ਵਿੱਚ ਰੱਖਿਆ ਜਾਵੇਗਾ। ਮੈਂ ਉਸ ਘਰ ਦਾ ਪਤਾ ਲਿਆ ਤੇ ਉੱਥੇ ਪਹੁੰਚ ਕੇ ਉਹਨਾਂ ਸਾਰਿਆਂ ਤੋਂ ਚੋਰੀ ਹੋਣ ਦੀ ਜਾਣਕਾਰੀ ਲਈ, ਚੋਰੀ ਦਾ ਅਫਸੋਸ ਕਰਨ ਲਈ ਉੱਥੇ ਗਿਆ। ਬਹੁਤ سارے ਲੋਕ ਇਕੱਠੇ ਹੋ ਰਹੇ ਸਨ। ਮੈਂ ਉਸ ਆਦਮੀ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ। ਕਿ ਮੇਰੇ ਪਿਤਾ ਜੀ ਚੋਰ ਨਹੀਂ ਹਨ ਮੈਂ ਹੱਥ ਜੋੜ ਕੇ ਉਸ ਆਦਮੀ ਨੂੰ ਬੇਨਤੀ ਕੀਤੀ ਕਿ ਤੁਸੀਂ ਪੁਲਿਸ ਨਾਲ ਸੰਪਰਕ ਕਰੋ ਤੇ ਅਸਲ ਚੋਰ ਨੂੰ ਲੱਭਣ ਦੀ ਕੋਸ਼ਿਸ਼ ਕਰੋ ਕਿਉਂਕਿ ਮੇਰੇ ਪਿਤਾ ਜੀ ਦੀ ਸਾਰੀ ਉਮਰ ਜੇਲ੍ਹ ਵਿੱਚ ਰਹੀ ਤਾਂ ਫਿਰ ਵੀ ਤੁਹਾਨੂੰ ਕਦੇ ਵੀ ਆਪਣਾ ਸਮਾਨ ਨਹੀਂ ਮਿਲੇਗਾ ਮੇਰੇ ਪਿਤਾ ਜੀ ਨੇ ਚੋਰੀ ਕੀਤੀ ਹੀ ਨਹੀਂ ਮੇਰੇ ਬਾਰ-ਬਾਰ ਕਹਿਣ ਤੇ ਉਹ ਆਦਮੀ ਗੁੱਸੇ ਵਿੱਚ ਆ ਗਿਆ ਤੇ ਮੇਰੇ ਨਾਲ ਧੱਕਾ ਮੁੱਕੀ ਕਰਨ ਲੱਗਾ ਪਤਾ ਨਹੀਂ ਉਹ ਗੁੱਸੇ ਵਿੱਚ ਮੈਨੂੰ ਕੀ ਕੁਝ ਕਹਿ ਰਿਹਾ ਸੀ ਤੁਸੀਂ ਗਰੀਬ ਲੋਕ ਦੁਨੀਆ ਦੇ ਸਾਹਮਣੇ ਭੋਲੇ ਬਣਦੇ ਰਹਿੰਦੇ ਹੋ ਤੁਸੀਂ ਆਪਣੇ ਆਪ ਨੂੰ ਵੇਖਸੂਰ ਸਾਫਤ ਕਰਦੇ ਹੋ ਪਰ ਅਸਲ ਵਿੱਚ ਤੁਸੀਂ ਲੋਕਾਂ ਦੇ ਘਰ ਖਾਲੀ ਕਰਕੇ ਆਪਣੀ ਜਾਇਦਾਦ ਬਣਾ ਲੈਂਦੇ ਹੋ ਮੈਂ ਚੁੱਪਚਾਪ ਉਸ ਦੀਆਂ ਗੱਲਾਂ ਸੁਣਦਾ ਰਿਹਾ ਮੇਰੇ ਵਾਰ-ਵਾਰ ਮਿੰਨਤਾਂ ਕਰਨ ਦੇ باوجود ਉਸ ਨੇ ਆਪਣੀ ਜਵਾਨ ਵੰਦ ਨਹੀਂ ਕੀਤੀ ਗੁੱਸੇ ਵਿੱਚ ਉਹਨਾਂ ਨੇ ਮੇਰੇ ਮੂੰਹ ਤੇ ਥੱਪੜ ਵੀ ਮਾਰੇ ਤੇ ਮੈਨੂੰ ਘਰੋਂ ਬਾਹਰ ਕੱਢ ਦਿੱਤਾ ਉਹ ਵਿਅਕਤੀ ਮੇਰੀ ਕਿਸੇ ਵੀ ਗੱਲ ਸੁਣਨ ਨੂੰ ਤਿਆਰ ਨਹੀਂ ਸੀ ਉਸ ਦੇ ਨਾਲ ਖੜੇ ਕੁੱਝ ਪੜ੍ਹੇ ਲਿਖੇ ਲੋਕ ਵੀ ਜੋ ਮੇਰੇ ਨਾਲ ਹੋ ਰਹੇ ਇਸ ਵਿਵਹਾਰ ਤੋਂ ਦੁਖੀ ਹੋ ਰਹੇ ਸੀ ਉਹ ਲੋਕ ਉਸ ਵਿਅਕਤੀ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਸੀ ਪਰ ਉਹ ਕਿਸੇ ਦੀ ਗੱਲ ਨਹੀਂ ਸੀ ਸੁਣ ਰਿਹਾ ਜਦੋਂ ਲੋਕਾਂ ਨੇ ਉਸ ਨੂੰ ਰੋਕਿਆ ਤਾਂ ਉਸ ਵਿਅਕਤੀ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਮੇਰੇ ਬੱਚਿਆਂ ਦਾ ਵਿਆਹ ਹੋਣ ਵਾਲਾ ਸੀ ਮੈਂ ਕੁਝ ਦਿਨ ਪਹਿਲਾਂ ਹੀ ਉਹ ਸਾਰੇ ਗਹਿਣੇ ਲੈ ਕੇ ਆਇਆ ਸੀ ਤੇ ਉਸ ਦੇ ਪਿਤਾ ਜੀ ਨੇ ਚੋਰੀ ਕਰ ਲਏ ਉਹ ਆਦਮੀ ਕਹਿਣ ਲੱਗਾ ਮੈਂ ਆਪਣੀ ਧੀ ਅਤੇ ਪੁੱਤ ਦੇ ਸੌਰਿਆਂ ਨੂੰ ਕੀ ਮੂੰਹ ਦਿਖਾਵਾਂਗਾ ਪਰ ਮੈਂ ਸੋਚ ਰਿਹਾ ਸੀ ਕਿ ਉਹ ਬਿਨਾ ਕਿਸੇ ਸਬੂਤ ਦੇ ਗਰੀਬ ਵਿਅਕਤੀ ਨੂੰ ਜੇਲ੍ਹ ਵਿੱਚ ਬੰਦ ਕਰਾ ਕੇ ਉਸ ਦੇ ਪਰਿਵਾਰ ਨੂੰ ਤੰਗ ਪਰੇਸ਼ਾਨ ਕਰਕੇ ਉਹਨਾਂ ਨੂੰ ਸੋਨਾ ਮਿਲ ਜਾਵੇਗਾ ਮੈਂ ਨਿਰਾਸ਼ ਹੋ ਕੇ ਘਰ ਆ ਗਿਆ ਤੇ ਘਰ ਆ ਕੇ ਦਰਵਾਜ਼ਾ ਬੰਦ ਵੇਖ ਕੇ ਹੈਰਾਨ ਰਹਿ ਗਿਆ ਮੈਂ ਘਬਰਾ ਗਿਆ ਤੇ ਆਪਣੇ ਗਵੰਡੀਆਂ ਦਾ ਦਰਵਾਜ਼ਾ ਖੜਕਾਇਆ ਮੈਂ ਆਪਣੀ ਪਤਨੀ ਅਤੇ ਮੇਰੀ ਮਾਂ ਬਾਰੇ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਸ਼ਾਮ ਨੂੰ ਤੁਹਾਡੀ ਪਤਨੀ ਦੀ ਤबीयत ਅਚਾਨਕ ਵਿਗੜ ਗਈ ਅਤੇ ਤੁਹਾਡੀ ਮਾਂ ਉਹਨਾਂ ਨੂੰ ਹਸਪਤਾਲ ਲੈ ਗਈ ਹੈ ਮੈਂ ਕਾਲੀ ਨਾਲ ਉੱਥੇ ਪਹੁੰਚ ਗਿਆ ਜਦੋਂ ਮੈਂ ਉੱਥੇ ਪਹੁੰਚਿਆ ਤਾਂ ਸਾਹਮਣੇ ਮੇਰੀ ਮਾਂ ਉਦਾਸ ਖੜੀ ਸੀ ਜਦੋਂ ਮੈਂ ਆਪਣੀ ਮਾਂ ਕੋਲ ਪਹੁੰਚਿਆ ਤਾਂ ਉਮੀਦ ਭਰੇ ਲਹਿਜੇ ਵਿੱਚ ਪਿਤਾ ਜੀ ਬਾਰੇ ਪੁੱਛਣ ਲੱਗੀ ਮੈਂ ਨਿਰਾਸ਼ ਹੋ ਕੇ ਆਪਣਾ ਸਿਰ ਝੁਕਾ ਲਿਆ ਉਹ ਚੁੱਪ ਰਹੀ ਮਹਿਮਾਨ ਨੂੰ ਦਲਾਸਾ ਦਿੱਤਾ ਤੇ ਆਪਣੀ ਪਤਨੀ ਬਾਰੇ ਪੁੱਛਿਆ ਤਾਂ ਇੱਕ ਨਰਸਾ ਆ ਕੇ ਮੈਨੂੰ ਵਧਾਈ ਦੇਣ ਲੱਗੀ ਕਿਉਂਕਿ ਇਸ ਵਾਰ ਮੇਰੇ ਇੱਕ ਧੀ ਹੋਈ ਸੀ ਜਿਵੇਂ ਹੀ ਮੈਨੂੰ ਇਹ ਖ਼ਬਰ ਮਿਲੀ ਮੇਰੀ ਮਾਂ ਦਾ ਸਬਰ ਟੁੱਟ ਗਿਆ ਉਹ ਫੁੱਟ ਫੁੱਟ ਕੇ ਰੋਣ ਲੱਗ ਪਈ ਜਦੋਂ ਮੈਂ ਉਹਨਾਂ ਨੂੰ ਚੁੱਪ ਕਰਵਾਉਣ ਲੱਗਾ ਤਾਂ ਉਹ ਕਹਿਣ ਲੱਗੇ ਕਿ ਕਾਸ਼ ਅਸੀਂ ਲਾਲ ਚਨਾ ਕਰਦੇ ਤੁਹਾਡੇ ਪਿਤਾ ਜੀ ਉਹ ਕੰਮ ਲੈਣ ਤੋਂ ਇਨਕਾਰ ਕਰ ਦਿੰਦੇ ਉਸ ਦੀ ਸਿਹਤ ਹੁਣ ਪਹਿਲਾਂ ਵਰਗੀ ਨਹੀਂ ਰਹੀ ਮੈਂ ਆਪਣੀ ਮਾਂ ਨੂੰ ਦਲਾਸਾ ਦਿੱਤਾ ਤੇ ਕਿਹਾ ਪਾਪਾ ਵੇਖ ਸੂਰ ਨੇ ਤੇ ਜਲਦੀ ਹੀ ਇਹ ਸਬਤ ਵੀ ਹੋ ਜਾਵੇਗਾ ਜਦੋਂ ਮੇਰੀ ਪਤਨੀ ਦੀ ਹਾਲਤ ਸੁਧਰੀ ਤਾਂ ਅਸੀਂ ਉਸ ਨੂੰ ਕਰ ਲਿਆਏ ਮੈਂ ਆਪਣੇ ਪਿਤਾ ਜੀ ਲਈ ਇੱਧਰ ਉੱਧਰ ਭਟਕਦਾ ਰਿਹਾ ਤੇ ਨਿਤ ਦਿਨ ਬੇਇੱਜ਼ਤੀ ਤੇ ਸ਼ਰਮ ਨੂੰ ਭੁੱਲ ਕੇ 2-3 ਵਾਰ ਉਸ ਘਰ ਦੇ ਮਾਲਕ ਕੋਲ ਗਿਆ ਕਿਉਂਕਿ ਮੈਂ ਗਰੀਬ ਵਿਅਕਤੀ ਵਕੀਲ ਵੀ ਨਹੀਂ ਕਰ ਸਕਦਾ ਸੀ ਮੇਰੇ ਕੋਲ ਤਾਂ ਸਿਰਫ ਪ੍ਰਮਾਤਮਾ ਦਾ ਸਹਾਰਾ ਸੀ ਤੇ ਉਸ ਤੋਂ ਬਾਅਦ ਉਸ ਵਿਅਕਤੀ ਦਾ ਜੇ ਉਹ ਪਾਪਾ ਨੂੰ ਵੇਖਸੂਰ ਸਮਝ ਕੇ ਉਸ ਨੂੰ ਮਾਫ ਕਰ ਦਿੰਦੇ ਤਾਂ ਹੀ ਮੇਰੇ ਪਾਪਾ ਜੇਲ੍ਹ ਤੋਂ ਬਾਹਰ ਆ ਸਕਦੇ ਸੀ ਪਰ ਉਹ ਬੰਦਾ ਮੇਰੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਸੀ ਉਸ ਨੂੰ ਪੂਰਾ ਯਕੀਨ ਸੀ ਕਿ ਉਸ ਦੇ ਸਾਰੇ ਪੈਸੇ ਤੇ ਗਹਿਣੇ ਲਕੋ ਕੇ ਰੱਖੇ ਹਨ ਉਹ ਹਰ ਵਾਰੀ ਇਹੀ ਗੱਲ ਦੁਹਰਾਉਂਦਾ ਮੈਂ ਉਸ ਦਾ ਸਮਾਨ ਉਸ ਨੂੰ ਵਾਪਸ ਕਰ ਦਿੰਦਾ ਹਾਂ ਤਾਂ ਉਹ ਮੇਰੇ ਪਿਤਾ ਜੀ ਨੂੰ ਮaaf ਕਰ ਦੇਵੇਗਾ ਤੇ ਉਸ ਨੂੰ ਉਸ ਨੂੰ ਜੇਲ੍ਹ ਵਿੱਚੋਂ ਵੀ ਬਾਹਰ ਕਢਾ ਦੇਵੇਗਾ ਪਰ ਮੈਂ ਉਸ ਦਾ ਸੋਨਾ ਤੇ ਪੈਸਾ ਕਿੱਥੋਂ ਵਾਪਸ ਕਰਦਾ ਜਦੋਂ ਮੇਰੇ ਪਿਤਾ ਜੀ ਨੇ ਚੋਰੀ ਕੀਤੀ ਹੀ ਨਹੀਂ ਸੀ ਉਹ ਬਿਲਕੁਲ ਬੇਕਸੂਰ ਸੀ ਬਿਨਾਂ ਕੋਈ ਜ਼ੁਲਮ ਕੀਤੇ ਜੇਲ੍ਹ ਵਿੱਚ ਸਜ਼ਾ ਕੱਟ ਰਹੀ ਸੀ ਉਸ ਦੌਰਾਨ ਜਦੋਂ ਮੇਰੇ ਪਾਪਾ ਨਾਲ ਮਿਲਣਾ ਮੇਰਾ ਸੰਭਵ ਹੋਇਆ ਮੈਂ ਉਹਨਾਂ ਨੂੰ ਮਿਲਣ ਲਈ ਜੇਲ੍ਹ ਗਿਆ ਉਹਨਾਂ ਦੀ ਹਾਲਤ ਵੇਖ ਕੇ ਮੇਰਾ ਸਬਰ ਟੁੱਟ ਗਿਆ ਉਹ ਬਹੁਤ ਬੁਰੀ ਹਾਲਤ ਵਿੱਚ ਜੇਲ੍ਹ ਦੇ ਇੱਕ ਕੋਨੇ ਵਿੱਚ ਬੈਠੇ ਸੀ ਜਦੋਂ ਮੈਂ ਆਪਣੀ ਧੀ ਬਾਰੇ ਦੱਸਿਆ ਤਾਂ ਉਹ ਬਹੁਤ ਖੁਸ਼ ਹੋਏ ਤੇ ਕਿਹਾ ਕਿ ਆਪਣੇ ਬੱਚਿਆਂ ਨੂੰ ਮੇਰੇ ਬਾਰੇ ਕੁਝ ਨਾ ਦੱਸਣਾ ਉਹਨਾਂ ਨੂੰ ਕਹਿਣਾ ਕਿ ਮੈਂ ਕਿਸੇ ਹੋਰ ਸ਼ਹਿਰ ਕੰਮ ਲਈ ਗਿਆ ਹਾਂ ਮੈਂ ਨਹੀਂ ਚਾਹੁੰਦਾ ਕਿ ਉਹ ਇਹ ਸੋਚਣ ਉਹਨਾਂ ਦਾ ਦਾਦਾ ਸੱਚਮੁੱਚ ਚੋਰ ਹੈ ਇਨ੍ਹਾਂ ਸ਼ਬਦਾਂ ਨਾਲ ਮੇਰਾ ਮਨ ਦੁਖੀ ਹੋ ਗਿਆ ਗਰੀਬੀ ਕਾਰਨ ਕਈ ਵਾਰ ਇਨਸਾਨ ਨੂੰ ਬਹੁਤ ਲਾਚਾਰ ਹੋਣਾ ਪੈਂਦਾ ਹੈ ਹੁਣ ਪਹਿਲੀ ਵਾਰ ਮੈਨੂੰ ਗਰੀਬ ਹੋਣ ਦਾ ਦੁੱਖ ਹੋ ਰਿਹਾ ਸੀ ਪਹਿਲੀ ਵਾਰ ਮੈਂ ਸੋਚਿਆ ਜੇਕਰ ਮੈਂ ਅਮੀਰ ਹੁੰਦਾ ਤਾਂ ਅੱਜ ਹਾਲਾਤ ਕੁਝ ਹੋਰ ਹੁੰਦੇ ਮੇਰੇ ਪਿਤਾ ਨੂੰ ਬੇਕਸੂਰ ਹੁੰਦੇ ਹੋਏ ਵੀ ਜੇਲ੍ਹ ਨਾ ਜਾਣਾ ਪੈਂਦਾ ਮੈਨੂੰ ਕਿਸੇ ਦੀ ਮਿੰਤ ਨਾ ਕਰਨੀ ਪੈਂਦੀ ਮੈਂ ਆਪਣੇ ਪਿਤਾ ਜੀ ਕੋਲ ਇਹ ਗੱਲ ਕੀਤੀ ਤਾਂ ਉਹ ਮੈਨੂੰ ਸਮਝਾਉਣ ਲੱਗੇ ਗਰੀਬੀ ਮਾੜੀ ਚੀਜ਼ ਨਹੀਂ ਆ ਮਨੁੱਖ ਦੀ ਸਥਿਤੀ ਤੇ ਉਸ ਦੇ ਜੀਵਨ ਨੂੰ ਤੈਅ ਕਰਨ ਵਾਲਾ ਸਿਰਫ ਪਰਮਾਤਮਾ ਹੀ ਹੈ ਇੱਕ ਗੱਲ ਹਮੇਸ਼ਾ ਯਾਦ ਰੱਖਣਾ ਕਿ ਪਰਮਾਤਮਾ ਕਦੇ ਅਨਿਆਂ ਨਹੀਂ ਕਰਦਾ ਗਰੀਬੀ ਨੂੰ ਗਾਲਾਂ ਕੱਢਣ ਵਾਲੇ ਜ਼ਮੀਨ ਤੇ ਰਹਿਣ ਵਾਲੇ ਉਹੀ ਲੋਕ ਨੇ ਜਿਨ੍ਹਾਂ ਨੇ ਗਰੀਬਾਂ ਨੂੰ ਜੁਰਮ ਦੀ ਚੱਕੀ ਵਿੱਚ ਪੀਸ ਕੇ ਆਪਣੇ ਆਪ ਨੂੰ ਰੱਬ ਸਮਝ ਲਿਆ ਹੈ ਮੈਂ ਆਪਣੇ ਪਿਤਾ ਨੂੰ ਦਿਲਾਸਾ ਦਿੱਤਾ ਤੇ ਘਰ ਵਾਪਸ ਆ ਗਿਆ ਉਸ ਤੋਂ ਬਾਅਦ ਪੂਰਾ 1 ਸਾਲ ਬੀਤ ਗਿਆ ਮੈਂ ਆਪਣੇ ਪਿਤਾ ਨੂੰ ਬੇਕਸੂਰ ਸਾਫ਼ ਨਹੀਂ ਕਰ ਸਕਿਆ ਮੇਰੇ ਕੋਲ ਇੰਨੇ ਪੈਸੇ ਨਹੀਂ ਸਨ ਕਿ ਮੈਂ ਇੱਕ ਚੰਗਾ ਵਕੀਲ ਕਰ ਸਕਾਂ ਤੇ ਆਪਣੇ ਪਿਤਾ ਲਈ ਕੇਸ ਲੜ ਸਕਾਂ ਗਰੀਬਾਂ ਦੀ ਕੋਈ ਨਹੀਂ ਸੁਣਦਾ ਜੇਕਰ ਤੁਹਾਡੇ ਕੋਲ ਪੈਸਾ ਹੈ ਤਾਂ ਹਰ ਕੋਈ ਤੁਹਾਡੀ ਮਦਦ ਲਈ ਅੱਗੇ ਹੁੰਦਾ ਹੈ ਸਾਡੇ ਸਾਰੇ ਰਿਸ਼ਤੇਦਾਰਾਂ ਨੇ ਮੂੰਹ ਫੇਰ ਲਿਆ ਸਾਡੇ ਘਰ ਕੋਈ ਨਹੀਂ ਆਉਂਦਾ ਜਾਂਦਾ ਸੀ ਸਾਰਿਆਂ ਨੇ ਸੋਚਿਆ ਜੇ ਉਹ ਸਾਡੇ ਘਰ ਆਏ ਤਾਂ ਸੀ ਉਹਨਾਂ ਤੋਂ ਪੈਸੇ ਮੰਗਾਂਗੇ ਇਸ ਮਾੜੇ ਸਮੇਂ ਵਿੱਚ ਕਿਸੇ ਨੇ ਸਾਥ ਨਹੀਂ ਦਿੱਤਾ ਉਲਟਾ ਉਹ ਮੇਰੇ ਪਿਤਾ ਜੀ ਨੂੰ ਚੋਰ ਕਹਿਣ ਲੱਗੇ ਮੇਰੇ ਪਿਤਾ ਜੀ ਚੋਰ ਨਹੀਂ ਸੀ ਮੈਂ ਆਪਣੇ ਪਿਤਾ ਲਈ ਇਹ ਸ਼ਬਦ ਨਹੀਂ ਸੁਣ ਸਕਦਾ ਸੀ ਹੌਲੀ ਹੌਲੀ ਮੈਂ ਲੋਕਾਂ ਨੂੰ ਮਿਲਣਾ ਬੰਦ ਕਰ ਦਿੱਤਾ ਮਾੜੇ ਸਮੇਂ ਵਿੱਚ ਹੀ ਆਪਣੇ ਅਤੇ ਦੂਜਿਆਂ ਦੀ ਪਛਾਣ ਹੁੰਦੀ ਹੈ ਮਾੜੇ ਸਮੇਂ ਵਿੱਚ ਸਾਡਾ ਕੋਈ ਆਪਣਾ ਨਹੀਂ ਸੀ ਸਾਲ ਵਿੱਚ ਇੱਕ ਵੀ ਰਾਤ ਅਜਿਹੀ ਨਹੀਂ ਸੀ ਜਿਸ ਵਿੱਚ ਮੈਂ ਸ਼ਾਂਤੀ ਨਾਲ ਸੁੱਤਾ ਹੋਵਾਂ ਮੇਰੀ ਸਾਰੀ ਰਾਤ ਬੇਚੈਨੀ ਨਾਲ ਬੀਤ ਜਾਂਦੀ ਸੀ ਮੇਰੇ ਪਾਪਾ ਦਾ ਉਹ ਬੇਵਸ ਚਿਹਰਾ ਮੈਨੂੰ ਤੜਹਾਉਂਦਾ ਰਹਿੰਦਾ ਸੀ ਉਸ ਦੀਆਂ ਅੱਖਾਂ ਵਿੱਚਲੀ ਬੇਵਸੀ ਮੈਨੂੰ ਅੰਦਰੋਂ-ਅੰਦਰ ਹੀ ਝੰਜੋੜ ਦਿੰਦੀ ਸੀ ਮੈਂ ਆਪਣੇ ਪਿਤਾ ਜੀ ਲਈ ਕੁਝ ਵੀ ਕਰਨ ਦੇ ਯੋਗ ਨਹੀਂ ਸੀ ਹਰ ਵਾਰ ਮੈਨੂੰ ਆਪਣੇ ਪਿਤਾ ਜੀ ਨੂੰ ਮਿਲਣ ਲਈ ਜੇਲ੍ਹ ਜਾਣਾ ਪੈਂਦਾ ਸੀ ਪਾਪਾ ਦਾ ਘਰ ਵਾਪਸ ਆਉਣਾ ਨਸੀਬ ਨਾ ਹੋਇਆ ਜੇਲ੍ਹ ਵਿੱਚ ਰਹਿੰਦਿਆਂ ਉਹ ਬਿਮਾਰ ਤੇ ਕਮਜ਼ੋਰ ਹੋ ਗਏ ਮੈਂ ਆਪਣੇ ਪਿਤਾ ਜੀ ਨੂੰ ਉਸ ਦੇ ਦੁੱਖਾਂ ਨੂੰ ਵੇਖ ਕੇ ਬਹੁਤ ਦੁਖੀ ਹੋ ਜਾਂਦਾ ਇੱਕ ਸਾਲ ਬਾਅਦ ਮੇਰੀ ਮਾਂ ਦਾ ਸਬਰ ਵੀ ਮੁੱਕ ਗਿਆ ਤੇ ਉਹ ਮੇਰੇ ਪਿਤਾ ਜੀ ਦੀ ਉਡੀਕ ਵਿੱਚ ਇਸ ਸੰਸਾਰ ਨੂੰ ਛੱਡ ਕੇ ਚਲੀ ਗਈ ਮੈਂ ਅਜੇ ਪਾਪਾ ਨੂੰ ਮਾਂ ਦੀ ਮੌਤ ਦੇ ਬਾਰੇ ਨਹੀਂ ਸੀ ਦੱਸਿਆ ਇੱਕ ਦਿਨ ਸਾਨੂੰ ਪਾਪਾ ਦੀ ਮੌਤ ਦੀ ਖ਼ਬਰ ਮਿਲ ਗਈ ਉਹ ਦੋਨੋਂ ਜਾਣੇ ਦੁਨੀਆ ਤੋਂ ਦਿੱਤੇ ਹੋਏ ਦੁੱਖ ਤੇ ਬੇਇੱਜ਼ਤੀ ਨੂੰ ਨਾ ਸਹਾਰ ਸਕੇ ਤੇ ਇਸ ਸੰਸਾਰ ਨੂੰ ਛੱਡ ਕੇ ਚਲੇ ਗਏ ਮੈਂ ਉਹਨਾਂ ਦੀ ਮੌਤ ਤੇ ਦੁੱਖ ਨੂੰ ਆਪਣੇ ਦਿਲ ਵਿੱਚ ਲੈ ਕੇ ਆਪਣੀ ਪਤਨੀ ਤੇ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਲਈ ਮਜ਼ਦੂਰੀ ਕਰਨ ਲੱਗ ਪਿਆ ਪਰ ਪਤਾ ਨਹੀਂ ਕਿਸਮਤ ਨੂੰ ਕੀ ਮਨਜ਼ੂਰ ਸੀ ਮੇਰਾ ਕੰਮ ਹਰ ਪਾਸੇ ਬੰਦ ਹੋਣ ਲੱਗਾ ਮੈਂ 2 ਸਾਲ ਮਿਹਨਤ ਕਰਨ ਵਿੱਚ ਖਰਾਬ ਕਰ ਦਿੱਤੇ ਪਰ ਹੁਣ ਘਰ ਵਿੱਚ ਖਾਣ ਲਈ ਕੁਝ ਵੀ ਨਹੀਂ ਸੀ ਮੈਂ ਆਪਣੇ ਮਾਸੂਮ ਬੱਚਿਆਂ ਨੂੰ ਭੁੱਖ ਨਾਲ ਰੋਂਦੇ ਦੇਖ ਕੇ ਥੱਕ ਗਿਆ ਸੀ ਇੱਕ ਦਿਨ ਮੈਂ ਆਪਣੇ ਇੱਕ ਦੋਸਤ ਦੇ ਅੱਗੇ ਹੱਥ ਪੈਰ ਜੋੜੇ ਤੇ ਉਸ ਤੋਂ ਕਰਜ਼ਾ ਲੈ ਕੇ ਦੁਬਈ ਚਲਾ ਗਿਆ ਉੱਥੇ ਇੱਕ ਮਾਲ ਵਿੱਚ ਸਫਾਈ ਦਾ ਕੰਮ ਸ਼ੁਰੂ ਕਰ ਦਿੱਤਾ ਪਰ ਮੈਂ ਘਰ ਪੈਸੇ ਨਹੀਂ ਸਿਪੇ ਸਕਿਆ ਕਿਉਂਕਿ ਜਿਸ ਆਦਮੀ ਨੇ ਮੈਨੂੰ ਨੌਕਰੀ ਤੇ ਰੱਖਿਆ ਸੀ ਉਹ ਧੋਖੇ ਨਾਲ ਮੇਰੀ ਅੱਧੀ ਤੋਂ ਜ਼ਿਆਦਾ ਤਨਖਾਹ ਲੈ ਰਿਹਾ ਸੀ ਇਹ ਗੱਲ ਮੈਨੂੰ ਪਰੇਸ਼ਾਨ ਕਰ ਰਹੀ ਸੀ ਪਰ ਮੈਂ ਕੁਝ ਨਹੀਂ ਕਰ ਸਕਦਾ ਸੀ ਮੈਨੂੰ ਜੋ ਪੈਸੇ ਮਿਲਦੇ ਸੀ ਉਹ ਮੈਂ ਆਪਣੇ ਖਰਚੇ ਲਈ ਵਰਤ ਲੈਂਦਾ ਸੀ ਮੈਂ ਇੱਕ ਵੀ ਰੁਪਈਆ ਘਰ ਨਹੀਂ ਸਿਪੇ ਸਕਿਆ ਇੱਕ ਦਿਨ ਮੇਰੀ ਪਤਨੀ ਨੇ ਮੈਨੂੰ ਫੋਨ ਤੇ ਦੱਸਿਆ ਕਿ ਤੁਹਾਡੇ ਵੱਲੋਂ ਭੇਜੇ ਗਏ 2 ਲੱਖ ਰੁਪਏ ਨਾਲ ਮੈਂ ਆਪਣੇ ਬੱਚਿਆਂ ਲਈ ਖਰੀਦਦਾਰੀ ਕੀਤੀ ਤੇ ਛੋਟਾ ਮੋਟਾ ਕਰਜ਼ ਵੀ ਉਤਾਰ ਦਿੱਤਾ ਇਹ ਸੁਣ ਕੇ ਮੈਂ ਬਹੁਤ ਹੈਰਾਨ ਹੋਇਆ ਕਿਉਂਕਿ ਮੈਂ ਤਾਂ ਘਰ ਵਿੱਚ ਇੱਕ ਵੀ ਰੁਪਈਆ ਨਹੀਂ ਭੇਜਿਆ ਸੀ ਅਸਲ ਵਿੱਚ ਆਪਣੀ ਪਤਨੀ ਅਤੇ ਬੱਚਿਆਂ ਦੀ ਖੁਸ਼ੀ ਲਈ ਚੁੱਪ ਹੋ ਗਿਆ ਕਾਲ ਡਿਸਕਨੈਕਟ ਕਰਨ ਤੋਂ ਬਾਅਦ ਮੈਂ ਡੂੰਘੀਆਂ ਸੋਚਾਂ ਵਿੱਚ ਚਲਾ ਗਿਆ ਮੈਂ ਅਜੇ ਉਸ ਗੱਲ ਨੂੰ ਭੁੱਲ ਵੀ ਨਹੀਂ ਸਕੇ ਆ ਕਿ ਅਗਲੇ ਮਹੀਨੇ ਫੇਰ ਮੇਰੀ ਪਤਨੀ ਨੇ ਕਿਹਾ ਇਸ ਵਾਰ ਜਦੋਂ ਤੁਸੀਂ ਲੱਖ ਰੁਪਏ ਭੇਜੇ ਸਰਨਾ ਉਸ ਨਾਲ ਮੈਂ ਕੁਝ ਖੇਡ ਲੂ ਸਮਾਨ ਖਰੀਦ ਲਿਆ ਅਤੇ ਸਾਡੇ ਬੱਚਿਆਂ ਦਾ ਸਕੂਲ ਵਿੱਚ ਦਾਖਲਾ ਕਰਵਾ ਦਿੱਤਾ ਮੈਂ ਸੁਣ ਕੇ ਹੈਰਾਨ ਰਹਿ ਗਿਆ ਮੈਂ ਆਪਣੀ ਪਤਨੀ ਨੂੰ ਪੁੱਛਿਆ ਕਿ ਪੈਸੇ ਕਿਸ ਨੇ ਦਿੱਤੇ ਤਾਂ ਉਸਨੇ ਕਿਹਾ ਜੋ ਆਦਮੀ ਆਇਆ ਸੀ ਉਸਨੇ ਕਿਹਾ ਸੀ ਕਿ ਇਹ ਪੈਸੇ ਤੁਹਾਡੇ ਪਤੀ ਨੇ ਭੇਜੇ ਨੇ ਮੈਂ ਆਪਣੀ ਪਤਨੀ ਨੂੰ ਰੋਕਣਾ ਚਾਹੁੰਦਾ ਸੀ ਪਰ ਹਰ ਵਾਰ ਮੇਰੇ ਬੱਚੇ ਉਹਨਾਂ ਪੈਸਿਆਂ ਨਾਲ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਦੇ ਸੀ ਤੇ ਖੁਸ਼ੀ-ਖੁਸ਼ੀ ਨਾਲ ਮੈਨੂੰ ਦੱਸਦੇ ਤਾਂ ਮੇਰੀ ਜਵਾਨ ਬੰਦ ਹੋ ਜਾਂਦੀ ਜਦੋਂ ਮੇਰੇ ਵੱਡੇ ਪੁੱਤਰ ਨੇ ਮੈਨੂੰ ਖੁਸ਼ੀ-ਖੁਸ਼ੀ ਦੱਸਿਆ ਕਿ ਮੰਮੀ ਨੇ ਸਾਨੂੰ ਸਕੂਲ ਵਿੱਚ ਦਾਖਲ ਕਰਵਾ ਦਿੱਤਾ ਹੈ ਤੇ ਅਸੀਂ ਹਰ ਰੋਜ਼ ਸਕੂਲ ਜਾਂਦੇ ਹਾਂ ਇਸ ਲਈ ਮੈਂ ਉਸ ਦੀ ਖੁਸ਼ੀ ਨੂੰ ਖਰਾਬ ਨਹੀਂ ਕਰਨਾ ਚਾਹੁੰਦਾ ਸੀ ਮੈਂ ਉਹਨਾਂ ਦੀ ਖੁਸ਼ੀ ਭਰੀ ਆਵਾਜ਼ ਨੂੰ ਉਦਾਸੀ ਵਿੱਚ ਨਹੀਂ ਬਦਲਣਾ ਚਾਹੁੰਦਾ ਸੀ ਪਰ ਹੁਣ ਮੇਰੀ ਪਤਨੀ ਨੂੰ ਲਗਾਤਾਰ ਕਈ ਮਹੀਨਿਆਂ ਤੋਂ ਇਸ ਤਰ੍ਹਾਂ 2 ਲੱਖ ਰੁਪਏ ਮਿਲਣ ਲੱਗੇ ਇਸ ਲਈ ਹੁਣ ਮੈਂ ਚਿੰਤਾ ਵਿੱਚ ਸੀ ਮੈਨੂੰ ਨਹੀਂ ਪਤਾ ਸੀ ਕਿ ਉਹ ਪੈਸੇ ਕੌਣ ਦਿੰਦਾ ਸੀ ਮੇਰੀ ਪਤਨੀ ਇੱਕ ਜਵਾਨ ਔਰਤ ਸੀ ਮੈਂ ਤਿੰਨ ਬੱਚਿਆਂ ਦਾ ਪਿਤਾ ਸੀ ਇਹ ਗੱਲ ਮੈਨੂੰ ਪਰੇਸ਼ਾਨ ਕਰ ਰਹੀ ਸੀ ਇੰਨੀ ਵੱਡੀ ਰਕਮ ਦੇ ਬਦਲੇ ਕੱਲ ਨੂੰ ਕੁਝ ਕੀਤਾ ਵੀ ਜਾ ਸਕਦਾ ਸੀ ਇਸ ਵਾਰ ਮੇਰੀ ਪਤਨੀ ਨੇ ਮੇਰੀ ਜਾਨ ਹੀ ਕੱਢ ਦਿੱਤੀ ਕਿਉਂਕਿ ਇਸ ਵਾਰ ਉਸ ਵਿਅਕਤੀ ਨੇ 50 ਲੱਖ ਰੁਪਏ ਦੀ ਰਕਮ ਹੀ ਦੇ ਦਿੱਤੀ ਤੇ ਮੇਰੀ ਪਤਨੀ ਨੇ ਨਵਾਂ ਘਰ ਖਰੀਦ ਲਿਆ ਇਸ ਵਾਰ ਮੈਂ ਆਪਣੇ ਸਾਰੇ ਕੰਮਕਾਰ ਛੱਡ ਕੇ ਵਾਪਸ ਪਹੁੰਚ ਗਿਆ ਘਰ ਦੇ ਹਾਲਾਤ ਬਦਲ ਗਏ ਸਨ ਘਰ ਵਿੱਚ ਚੰਗਾ ਖਾਣ ਪੀਣ ਤੇ ਮੇਰੀ ਪਤਨੀ ਨੂੰ ਹਰ ਵਾਰ ਮਿਲਣ ਵਾਲੇ 2 ਲੱਖ ਵਿੱਚੋਂ ਉਸਨੇ ਕਾਰਜ ਵੀ ਅਦਾ ਕਰ ਦਿੱਤਾ ਸੀ ਉਸਨੇ ਨਵਾਂ ਕਾਰ ਖਰੀਦ ਲਿਆ ਸਾਡੀ ਜ਼ਿੰਦਗੀ ਸੌਖੀ ਹੋ ਗਈ ਪਰ ਮੈਨੂੰ ਪੈਸੇ ਦੇਣ ਵਾਲੇ ਵਿਅਕਤੀ ਦਾ ਨਾਮ ਅਤੇ ਇੰਨੇ ਪੈਸੇ ਦੇਣ ਦਾ ਕਾਰਨ ਪਤਾ ਨਹੀਂ ਸੀ ਲੱਗ ਰਿਹਾ ਮੈਂ ਮਹੀਨਾ ਖਤਮ ਹੋਣ ਦਾ ਇੰਤਜ਼ਾਰ ਕਰਨ ਲੱਗਿਆ ਤੇ ਜਦੋਂ ਉਹ ਆਦਮੀ ਪੈਸੇ ਦੇਣ ਆਇਆ ਤੇ ਮੈਂ ਦਰਵਾਜ਼ਾ ਖੋਲ੍ਹਿਆ ਮੈਨੂੰ ਦੇਖ ਕੇ ਉਹ ਆਦਮੀ ਡਰ ਗਿਆ ਮੈਂ ਉਸ ਨੂੰ ਰੋਕ ਕੇ ਸ਼ਾਂਤੀ ਨਾਲ ਪੁੱਛਿਆ ਕਿ ਤੂੰ ਕੌਣ ਹੈ 4 ਮਹੀਨੇ ਮੇਰੇ ਘਰ ਪੈਸੇ ਦੇਣਾ ਕਿਉਂ ਆਉਂਦਾ ਹੈ ਮੇਰੇ ਸਵਾਲ ਤੇ ਉਸਨੇ ਸਿਰ ਝੁਕਾ ਲਿਆ ਤੇ ਕੁਝ ਨਾ ਬੋਲਿਆ ਮੈਨੂੰ ਗੁੱਸਾ ਆ ਰਿਹਾ ਸੀ ਮੈਂ ਕਿਹਾ ਦੱਸ ਤੂੰ ਕੌਣ ਹੈ ਮੇਰੇ ਘਰ ਪੈਸੇ ਕਿਉਂ ਲਿਆਉਂਦਾ ਹੈ ਤਾਂ ਉਸ ਆਦਮੀ ਨੇ ਕਿਹਾ ਮੈਂ ਉਸੇ ਆਦਮੀ ਦਾ ਪੁੱਤਰ ਹਾਂ ਜਿਸ ਇਨਸਾਨ ਨੂੰ ਤੇਰੇ ਪਿਤਾ ਨੂੰ ਚੋਰੀ ਦੇ ਦੋਸ਼ ਵਿੱਚ ਜੇਲ੍ਹ ਕਰਵਾ ਦਿੱਤੀ ਸੀ ਮੇਰੇ ਅੰਦਰ ਗੁੱਸੇ ਦੀ ਲਹਿਰ ਦੌੜ ਗਈ ਪਰ ਮੈਂ ਉਸ ਨੂੰ ਉਸ ਦੇ ਪਿਤਾ ਵਾਂਗ ਘਰੋਂ ਬਾਹਰ ਨਹੀਂ ਕੱਟ ਸਕਦਾ ਸੀ ਮੈਂ ਉਸ ਨੂੰ ਇਹ ਜ਼ਰੂਰ ਦਿਖਾ ਰਿਹਾ ਸੀ ਕਿ ਤੇਰੇ ਵਰਗੇ ਪੱਥਰ ਦੇ ਲੋਕਾਂ ਦਾ ਪੈਸਾ ਨਹੀਂ ਲੈਣਾ ਚਾਹੁੰਦਾ ਇਸ ਲਈ ਆਪਣਾ ਇਹ ਪੈਸਾ ਵਾਪਸ ਲੈ ਜਾ ਮੇਰੀ ਗੱਲ ਸੁਣ ਕੇ ਉਸ ਲੜਕੇ ਨੇ ਕਿਹਾ ਤੁਸੀਂ ਇਹ ਨਹੀਂ ਜਾਣਨਾ ਚਾਹੋਗੇ ਕਿ ਮੈਂ ਤੁਹਾਡੇ ਘਰੇ ਐਨੀ ਵੱਡੀ ਰਕਮ ਕਿਉਂ ਦਿੰਦਾ ਹਾਂ ਉਸ ਦਾ ਇਹ ਸਵਾਲ ਜਾਣ ਕੇ ਮੈਂ ਹੈਰਾਨ ਰਹਿ ਗਿਆ ਮੈਂ ਕారణ ਜਾਣਨਾ ਚਾਹੁੰਦਾ ਸੀ ਜਦੋਂ ਮੈਂ ਚੁੱਪ ਰਿਹਾ ਤਾਂ ਉਸ ਲੜਕੇ ਨੇ ਮੈਨੂੰ ਸਭ ਕੁਝ ਦੱਸ ਦਿੱਤਾ ਉਸ ਦਾ ਜਵਾਬ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਮੈਂ ਉਸ ਮੁੰਡੇ ਵੱਲ ਵੇਖ ਰਿਹਾ ਸੀ ਤੇ ਮੇਰੀਆਂ ਅੱਖਾਂ ਹੰਝੂਆਂ ਨਾਲ ਭਿੱਜ ਗਈਆਂ ਉਹ ਦੱਸਣ ਲੱਗਾ ਕਿ ਜਦੋਂ ਮੇਰੇ ਘਰ ਚੋਰੀ ਹੋਈ ਸੀ ਤਾਂ ਮੈਂ ਹੋਸਟਲ ਵਿੱਚ ਰਹਿ ਕੇ ਪੜਦਾ ਸੀ ਮੈਂ ਆਪਣੇ ਵੱਡੇ ਭਰਾ ਤੇ ਭੈਣ ਦੇ ਵਿਆਹ ਲਈ ਉਸੇ ਦਿਨ ਘਰ ਆਇਆ ਸੀ ਜਦੋਂ ਮੈਂ ਉਸ ਦਿਨ ਘਰ ਪਹੁੰਚਿਆ ਤਾਂ ਤੁਸੀਂ ਮੇਰੇ ਪਾਪਾ ਜੀ ਅੱਗੇ ਹੱਥ ਪੈਰ ਜੋੜ ਕੇ ਆਪਣੇ ਪਾਪਾ ਨੂੰ ਬੇਕਸੂਰ ਕਹਿ ਰਹੇ ਸੀ ਤੇ ਕਹਿ ਰਹੇ ਸੀ ਕਿ ਮੇਰਾ ਪਿਤਾ ਚੋਰ ਨਹੀਂ ਹੈ ਉਸਨੇ ਤੁਹਾਡੇ ਘਰੋਂ ਕੁਝ ਚੋਰੀ ਨਹੀਂ ਕੀਤੀ ਉਹਨਾਂ ਨੂੰ ਪੁਲਿਸ ਤੋਂ ਰਿਹਾ ਕਰਵਾ ਦਿਓ ਤੁਹਾਨੂੰ ਮੇਰੇ ਪਿਤਾ ਜੀ ਦੇ ਹੱਥੋਂ ਧੱਕੇ ਤੇ ਕੁੱਟ ਖਾਣੀ ਪਈ ਤੁਹਾਡੀ ਹਾਲਤ ਦੇਖ ਕੇ ਮੈਂ ਦੁਖੀ ਹੋਇਆ ਮੈਨੂੰ ਤੁਹਾਡੇ ਚਿਹਰੇ ਤੋਂ ਇੰਜ ਮਹਿਸੂਸ ਹੋਇਆ ਜਿਵੇਂ ਤੁਸੀਂ ਸੱਚ ਬੋਲ ਰਹੇ ਹੋ ਤੁਹਾਡੇ ਪਾਪਾ ਚੋਰੀ ਨਹੀਂ ਕਰ ਸਕਦੇ ਸੀ ਕਿਉਂਕਿ ਸੱਚ ਤੁਹਾਡੇ ਚਿਹਰੇ ਤੋਂ ਸਾਫ਼ ਦਿਸ ਰਿਹਾ ਸੀ ਫਿਰ ਉਸ ਮੁੰਡੇ ਨੇ ਦੱਸਿਆ ਕਿ ਮੇਰੇ ਘਰ ਹੋਈ ਚੋਰੀ ਪਿੱਛੇ ਮੇਰੀ ਭੈਣ ਦਾ ਹੱਥ ਸੀ ਉਸ ਦਾ ਕਿਸੇ ਲੜਕੇ ਨਾਲ ਅਫੇਅਰ ਚੱਲ ਰਿਹਾ ਸੀ ਤੇ ਉਹ ਆਪਣੇ ਵਿਆਹ ਤੋਂ ਦੁਖੀ ਸੀ ਉਸ ਦਿਨ ਮਾਤਾ ਪਿਤਾ ਨਾਲ ਘਰੋਂ ਨਿਕਲਦੇ ਸਮੇਂ ਉਸਨੇ ਖੁਦ ਹੀ ਆਪਣੇ ਪ੍ਰੇਮੀ ਨੂੰ ਕਿਹਾ ਸੀ ਕਿ ਉਹ ਘਰ ਖਾਲੀ ਹੈ ਫਿਰ ਜਿਵੇਂ ਹੀ ਤੇਰਾ ਪਿਤਾ ਘਰੋਂ ਨਿਕਲਿਆ ਤਾਂ ਮੇਰੀ ਭੈਣ ਦਾ ਪ੍ਰੇਮੀ ਆਪਣੇ ਦੋਸਤਾਂ ਨਾਲ ਘਰ ਵਿੱਚ ਦਾਖਲ ਹੋ ਗਿਆ ਉਹ ਪੈਸੇ ਤੇ ਸੋਨਾ ਚੋਰੀ ਕਰਕੇ ਭੱਜ ਗਏ ਤੇ ਦੋਹਾਂ ਵਿਚਾਲੇ ਤੈ ਹੋਇਆ ਕਿ ਉਹ ਘਰੋਂ ਭੱਜ ਕੇ ਵਿਆਹ ਕਰਨਗੇ ਪਰ ਉਹ ਮੁੰਡਾ ਚੋਰੀ ਕਰਕੇ ਮੇਰੀ ਭੈਣ ਨੂੰ ਧੋਖਾ ਦੇ ਕੇ ਚਲਾ ਗਿਆ ਅਤੇ ਕਦੇ ਵਾਪਸ ਨਹੀਂ ਆਇਆ ਮੇਰੀ ਭੈਣ ਦਾ ਵਿਆਹ ਹੋ ਗਿਆ ਪਰ ਉਸ ਮੁੰਡੇ ਨੇ ਮੇਰੀ ਭੈਣ ਨੂੰ ਬਲੇਕਮੇਲ ਕਰਕੇ ਹੋਰ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਕਿ ਜੇਕਰ ਤੂੰ ਮੈਨੂੰ ਹੋਰ ਪੈਸੇ ਨਾ ਦਿੱਤੇ ਤਾਂ ਮੈਂ ਸਭ ਨੂੰ ਤੇਰੀ ਸਚਾਈ ਦੱਸ ਦਿਆਂਗਾ ਫਿਰ ਮੇਰੀ ਭੈਣ ਦੇ ਪਤੀ ਨੂੰ ਵੀ ਇਸ ਬਾਰੇ ਪਤਾ ਲੱਗ ਗਿਆ ਤੇ ਉਸ ਨੇ ਮੇਰੀ ਭੈਣ ਨੂੰ ਤਲਾਕ ਦੇ ਕੇ ਘਰ ਭੇਜ ਦਿੱਤਾ ਜਦੋਂ ਮੈਨੂੰ ਸਚਾਈ ਦਾ ਪਤਾ ਲੱਗਾ ਮੈਂ ਵੀ ਆਪਣੇ ਪਾਪਾ ਨੂੰ ਉਹ ਸ ਗਰੀਬ ਮਜ਼ਦੂਰ ਨੂੰ ਜੇਲ੍ਹ ਵਿੱਚੋਂ ਛਡਵਾਉਣ ਲਈ ਮਨਾਉਣਾ ਸ਼ੁਰੂ ਕਰ ਦਿੱਤਾ ਕਿਉਂਕਿ ਉਹ ਬੇਕਸੂਰ ਸੀ ਪਰ ਮੇਰੀ ਮੇਰੇ ਪਾਪਾ ਆਪਣੀ ਇੱਜ਼ਤ ਕਰਕੇ ਚੁੱਪ ਰਹੇ ਤੁਹਾਡੇ ਪਿਤਾ ਨੂੰ ਬੇਕਸੂਰ ਸਾਬਤ ਕਰਨਾ ਹੁੰਦਾ ਤਾਂ ਮੇਰੇ ਪਿਤਾ ਜੀ ਨੂੰ ਆਪਣੀ ਧੀ ਦਾ ਰਾਜ ਖੋਲਣਾ ਪੈਂਦਾ ਉਹ ਅਤਿਆਚਾਰ ਕਰਦਾ ਰਿਹਾ ਕਿਹਾ ਜਾਂਦਾ ਹੈ ਕਿ ਜੇਕਰ ਕਿਸੇ ਲਾਚਾਰ ਤੇ ਗਰੀਬ ਮਜ਼ਦੂਰ ਤੇ ਜ਼ੁਲਮ ਕੀਤਾ ਜਾਵੇ ਤਾਂ ਉਸ ਦੀ ਵਾਦ ਦੁਆ ਅਸਮਾਨ ਨੂੰ ਹਿਲਾ ਦਿੰਦੀ ਹੈ ਮੇਰੇ ਪਿਤਾ ਜੀ ਨੂੰ ਵੀ ਸਜ਼ਾ ਮਿਲ ਗਈ ਮੇਰੇ ਪਿਤਾ ਜੀ ਨੂੰ ਕੈਂਸਰ ਹੋ ਗਿਆ ਪੈਸਾ ਪਾਣੀ ਵਾਂਗ ਬਰਬਾਦ ਹੋ ਗਿਆ ਪਰ ਮੇਰੇ ਪਿਤਾ ਜੀ ਨਹੀਂ ਵੱਚ ਸਕੇ ਜਦੋਂ ਉਹ ਜ਼ਾਲਮ ਇੱਕ ਸਾਲ ਬਾਅਦ ਮਰ ਗਿਆ ਤਾਂ ਮੈਂ ਜੇਲ੍ਹ ਵਿੱਚ ਤੇਰੇ ਪਿਤਾ ਜੀ ਕੋਲ ਗਿਆ ਤੇ ਸਾਰੀ ਸੱਚਾਈ ਦੱਸੀ ਮੈਂ ਇੱਕ ਭਾਵਕ ਇਨਸਾਨ ਸੀ ਮੈਂ ਪੁੱਸ ਨੂੰ ਸਾਰੀ ਕਹਾਣੀ ਦੱਸਣਾ ਚਾਹੁੰਦਾ ਸੀ ਤਾਂ ਕਿ ਤੁਹਾਡਾ ਪਿਤਾ ਜੇਲ੍ਹ ਤੋਂ ਬਾਹਰ ਆ ਸਕੇ ਪਰ ਤੇਰੇ ਪਿਤਾ ਨੇ ਮੈਨੂੰ ਇਸ ਵਿੱਚ ਮੇਰੀ ਭੈਣ ਨੂੰ ਬਦਨਾਮ ਕਰਨ ਤੋਂ ਰੋਕਿਆ ਤੁਹਾਡੇ ਪਿਤਾ ਜੀ ਬਹੁਤ ਮਹਾਨ ਸਨ ਉਹਨਾਂ ਨੇ ਮੈਨੂੰ ਕਿਹਾ ਕਿ ਅਜਿਹਾ ਕਰਨ ਨਾਲ ਤੇਰੀ ਭੈਣ ਦੀ ਵੇਜਤੀ ਹੋ ਜਾਵੇਗੀ ਮੈਂ ਨਹੀਂ ਚਾਹੁੰਦਾ ਕਿ ਕਿਸੇ ਦੀ ਧੀ ਜਾਂ ਭੈਣ ਨੂੰ ਬਦਨਾਮ ਕੀਤਾ ਜਾਵੇ ਤੂੰ ਆਪਣੀ ਭੈਣ ਦਾ ਵਿਆਹ ਕਿਸੇ ਚੰਗੇ ਮੁੰਡੇ ਨਾਲ ਕਰਵਾ ਦੇ ਮੈਂ ਤਾਂ ਬੁੱਢਾ ਹਾਂ ਆਪਣੀ ਬਚੀ ਜ਼ਿੰਦਗੀ ਵੀ ਇੱਥੇ ਹੀ ਕੱਟ ਲਵਾਂਗਾ ਇਸ ਤੋਂ ਕੁਝ ਦਿਨਾਂ ਬਾਅਦ ਤੇਰੇ ਪਿਤਾ ਜੀ ਦੀ ਮੌਤ ਹੋ ਗਈ ਭਰ ਜਾਂਦੇ ਸਮੇਂ ਤੇਰੇ ਪਿਤਾ ਜੀ ਨੂੰ ਮੈਨੂੰ ਆਪਣਾ ਕਰਜ਼ਦਾਰ ਬਣਾ ਗਏ ਸੀ ਫਿਰ ਉਹ ਮੁੰਡਾ ਬੋਲਿਆ ਕਿ ਇਹ ਪੈਸਾ ਉਸ ਬੇਇੱਜ਼ਤੀ ਦੇ ਮੁਕਾਬਲੇ ਕੁਝ ਵੀ ਨਹੀਂ ਹੈ ਜੋ ਤੁਹਾਡੇ ਪਾਪਾ ਤੇ ਤੁਹਾਡੇ ਪਰਿਵਾਰ ਨੇ ਚੁਕਾਈ ਹੈ ਉਹ ਕਹਿ ਰਿਹਾ ਸੀ ਇਹ ਪੈਸਾ ਸਿਰਫ ਉਸ ਦੋਸ਼ ਦਾ ਮੁਆਵਜ਼ਾ ਹੈ ਜੋ ਮੇਰੇ ਪਿਤਾ ਨੇ ਤੁਹਾਡੇ ਪਿਤਾ ਤੇ ਲਗਾਇਆ ਸੀ ਮੈਂ ਤੇਰੇ ਤੋਂ ਮਾਫੀ ਵੀ ਮੰਗਦਾ ਹਾਂ ਉਸ ਨੇ ਕਿਹਾ ਕਿ ਇੱਥੇ ਪੰਜਾਬ ਵਿੱਚ ਸਾਡੀ ਇੱਕ ਕੰਪਨੀ ਹੈ ਤੂੰ ਇਸ ਵਿੱਚ ਕੰਮ ਕਰ ਸਕਦਾ ਹੈ ਜੇਕਰ ਤੂੰ ਮੇਰੀ ਕੰਪਨੀ ਵਿੱਚ ਕੰਮ ਕਰੇਗਾ ਤਾਂ ਮੈਨੂੰ ਬਹੁਤ ਖੁਸ਼ੀ ਹੋਵੇਗੀ ਉਸ ਮੁੰਡੇ ਦੀਆਂ ਗੱਲਾਂ ਨੂੰ ਸੁਣ ਕੇ ਮੇਰੇ ਦਿਲ ਨੂੰ ਸਕੂਨ ਮਿਲ ਗਿਆ ਦੁਨੀਆ ਵਿੱਚ ਬਹੁਤ ਘੱਟ ਲੋਕ ਅਜਿਹੇ ਹੁੰਦੇ ਨੇ ਜੋ ਆਪਣੀਆਂ ਗਲਤੀਆਂ ਨੂੰ ਸਵੀਕਾਰ ਕਰਕੇ ਉਸ ਨੂੰ ਸੁਧਾਰਦੇ ਨੇ ਮੇਰਾ ਤਾਂ ਉਸ ਮੁੰਡੇ ਨਾਲ ਕੋਈ ਬੈਰ ਵੀ ਨਹੀਂ ਸੀ ਉਸ ਦੇ ਨਾਲ ਕੰਮ ਕਰਕੇ ਮੈਂ ਆਤਮ ਸਨਮਾਨ ਨਾਲ ਪੈਸਾ ਕਮਾ ਸਕਦਾ ਸੀ ਆਪਣੇ ਪਰਿਵਾਰ ਦਾ ਪੇਟ ਪਾਲ ਸਕਦਾ ਸੀ ਉਸ ਮੁੰਡੇ ਨੇ ਮੇਰੇ ਤੋਂ ਮਾਫੀ ਮੰਗੀ ਮੈਨੂੰ ਇਹ ਦੱਸ ਕੇ ਚਲਾ ਗਿਆ ਮੈਂ ਸੋਚ ਰਿਹਾ ਸੀ ਕਿ ਮੇਰੇ ਪਿਤਾ ਜੀ ਦੇ ਕੀਤੇ ਚੰਗੇ ਕੰਮ ਉਹਨਾਂ ਨੂੰ ਤਾਂ ਵਾਪਸ ਨਹੀਂ ਲਿਆ ਸਕੇ ਪਰ ਮੇਰੇ ਘਰ ਦੀ ਇੱਜ਼ਤ ਅਤੇ ਘਰ ਦੇ ਹਾਲਾਤ ਜ਼ਰੂਰ ਸੁਧਰ ਗਏ ਸੀ ਦੋਸਤੋ ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ ਕਮੈਂਟ ਕਰਕੇ ਜ਼ਰੂਰ ਦੱਸਿਓ ਮਿਲਾਂਗੇ ਕੱਲ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ